ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਤਨ ਸਮੇਂ ਨਾ ਪੰਜਾਬੀ ਲੋਕ ਸਾਹਿਤ ਦੇ ਵਿੱਚ ਇੱਕ ਵੰਨਗੀ ਆ, ਬੋਲੀ ਕਹਿ ਸਕਦੇ ਹੋ ਤੁਸੀਂ। ਕਹਿੰਦਾ, ਮੋੜੀ ਭਾਈ ਕੱਛ ਵਾਲਿਆ ਸਰਦਾਰਾ ਤੇ ਰੰਨ ਗਈ ਬਸਰੇ ਨੂੰ। ਇਹ ਉਦੋਂ ਹੋਂਦ ਚ ਆਈ ਇਹ ਵੰਨਗੀ ਜਿਹੜੀ ਜਾਂ ਬੋਲੀ, ਜਦੋਂ 18ਵੀਂ ਸਦੀ ਚ ਹਮਲੇ ਹੁੰਦੇ ਸੀ ਨਾ ਬਾਹਰਲੇ ਜਰਵਾਣੇ, ਵਿਦੇਸ਼ੀ, ਅਫਗਾਨੀ, ਇਰਾਨੀ, ਅਬਦਾਲੀ, ਨਾਦਰ ਵਰਗੇ ਬੰਦੇ, ਉਹ ਫਿਰ ਇੱਥੋਂ ਕੁੜੀਆਂ ਨੂੰ ਚੱਕ ਕੇ ਲੈ ਜਾਂਦੇ ਸੀ। ਜਿਹੜਾ ਕੁਛ ਮਾਲ ਅਸਬਾਬ ਲੁੱਟਣਾ, ਉਹ ਤਾਂ ਲੁੱਟਣਾ ਹੀ, ਕਿਉਂਕਿ ਜਿਹੜਾ ਉਹਨਾਂ ਦਾ ਧਰਮ ਹੈ, ਉਹਨਾਂ ਦਾ ਮਜ਼ਹਬ ਹੈ ਇਸਲਾਮ, ਇਹ ਗੱਲ ਦੀ ਇਜਾਜ਼ਤ ਦਿੰਦਾ ਹੈ ਕਿ ਜਿਹੜਾ ਮਾਲੇ ਗਨੀਮਤ ਹੈ, ਜੰਗ ਤੋਂ ਬਾਅਦ ਹੱਥ ਆਇਆ ਮਾਲ, ਉਹਨੂੰ ਮਾਲੇ ਗਨੀਮਤ ਕਹਿੰਦੇ ਨੇ, ਵੀ ਰੱਬ ਵੱਲੋਂ ਦਿੱਤੀ ਗਨੀਮਤ। ਤੇ ਉਹਦੇ ਵਿੱਚ ਉਹ ਇਸਤਰੀ ਨੂੰ ਵੀ ਮਾਲੇ ਗਨੀਮਤ ਸਮਝਦੇ ਆ। ਸੋ ਉਹ ਫਿਰ ਲੈ ਜਾਂਦੇ ਸੀ ਤੇ ਉਹਨਾਂ ਨੂੰ ਫਿਰ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਤੇ ਵੇਚਿਆ ਜਾਂਦਾ ਸੀ। ਇਹ ਗੱਲ ਬਹੁਤ ਵਾਰੀ ਆਪਾਂ ਸੁਣੀ ਆ ਸਾਰਿਆਂ ਨੇ। ਤੇ ਫਿਰ ਗੋਇੰਦਵਾਲ ਦੇ ਪੱਤਣ ਤੇ ਉਹਨਾਂ ਕੁਰਲਾਉਂਦੀਆਂ ਜਾਂਦੀਆਂ ਇਸਤਰੀਆਂ ਨੂੰ, ਬੀਬੀਆਂ ਨੂੰ ਆਪਣੇ ਵੱਡੇ ਵਡੇਰੇ ਬਾਬੇ ਜੱਸਾ ਸਿੰਘ ਰਾਮਗੜ੍ਹੀਏ ਹੋਣੀਂ, ਬਾਬੇ ਜੱਸਾ ਸਿੰਘ ਆਹਲੂਵਾਲੀਏ ਹੋਣੀਂ, ਮਿਸਲਾਂ ਦੇ ਸਰਦਾਰ ਇਕੱਠੇ ਹੋ ਕੇ, ਸ਼ਹੀਦ ਬਾਬਾ ਦੀਪ ਸਿੰਘ ਦੇ ਇਤਿਆਦਿਕ ਸਾਰੇ, ਤੇ ਫਿਰ ਉਹ ਜਾਂਦੇ ਸਮੇਂ ਛੁਡਾ ਲੈਂਦੇ ਸੀ। ਕਈ ਵਾਰੀ ਸਿੱਖਾਂ ਨੇ ਛੁਡਾਈਆਂ, 18-18 ਹਜ਼ਾਰ, 28-28 ਹਜ਼ਾਰ ਛੁਡਾ ਕੇ ਘਰੋਂ ਘਰੀ ਭੇਜੀਆਂ। ਪਹਾੜਨਾਂ ਦੀਆਂ ਬੀਬੀਆਂ ਸੀ, ਠੀਕ ਆ, ਸਾਰੇ ਹਿੰਦੁਸਤਾਨ ਚੋਂ ਲੈ ਕੇ ਜਾਂਦੇ ਸੀ। ਸੋ ਉਸ ਸਮੇਂ ਜਿਹੜੀ ਇਹ ਕਹਾਵਤ ਮੈਂ ਤੁਹਾਨੂੰ ਸੁਣਾਈ ਹੈ ਨਾ, ਵੰਨਗੀ, ਪੰਜਾਬੀ ਲੋਕ ਸਾਹਿਤ ਵਿੱਚ ਆਈ ਕਿ ਮੋੜੀ ਭਾਈ ਕੱਛ ਵਾਲਿਆ ਸਰਦਾਰਾ, ਰੰਨ ਗਈ ਬਸਰੇ ਨੂੰ, ਵੀ ਕਛਹਿਰੇ ਵਾਲੇ ਭਾਈ, ਇਹਨੂੰ ਮੋੜ, ਇਹਨੂੰ ਕੀ ਚੱਕ ਕੇ ਲੈ ਗਿਆ। ਮੈਂ ਅੱਜ ਤੁਰਿਆ ਆਉਂਦਾ ਸੋਚਦਾ ਸੀ ਵੀ ਜਿਹੜੀਆਂ ਬਸਰੇ ਨੂੰ ਚਲੀਆਂ ਗਈਆਂ ਸੀ ਭਰਾਓ, ਉਹ ਤਾਂ ਵੱਡਿਆਂ ਵਡੇਰਿਆਂ ਨੇ ਮੋੜ ਲਿਆਂਦੀਆਂ। ਜਿਹੜੀਆਂ ਸੱਤ ਸਮੁੰਦਰਾਂ ਪਾਰ ਭੇਜਤੀਆਂ ਤੇ ਆਪ ਭੇਜਤੀਆਂ ਜਾਂ ਆਪਦੇ ਸਿਰਾਂ ਤੇ ਬਿਠਾ ਕੇ ਸਾਡੇ ਵਰਗੇ ਲੈ ਆਏ, ਇਹ ਨਹੀਂ ਮੁੜਦੀਆਂ ਬਾਈ ਹੁਣ।
ਇਹ ਭੁਲੇਖਾ ਕੱਢ ਦਿਓ ਤੁਸੀਂ। ਕੈਨੇਡਾ, ਅਮਰੀਕਾ ਚ ਆਈਆਂ ਨਹੀਂ ਮੁੜਦੀਆਂ। ਪੁਰਾਣੇ ਸਮੇਂ ਦੇ ਵਿੱਚ ਨਾ ਇੱਕ ਗੱਲਾਂ ਸੁਣਦੇ ਹੁੰਦੇ ਸੀ ਕਿ ਜਿਹੜਾ ਜੋਗੀ ਮਛੰਦਰ ਨਾਥ ਸੀ, ਉਹ ਤ੍ਰਿਆ ਰਾਜ 'ਚ ਚਲਿਆ ਗਿਆ ਤੇ ਉੱਥੋਂ ਦਾ ਹੀ ਹੋ ਕੇ ਰਹਿ ਗਿਆ। ਫਿਰ ਗੋਰਖਨਾਥ ਆਇਆ ਤੇ ਉਹਨੇ ਕਿਹਾ, "ਜਾਗ ਮਛੰਦਰਾ ਗੋਰਖ ਆਏ, ਜਾਗ ਮਛੰਦਰਾ।" ਉਹਦਾ ਚੇਲਾ ਆਇਆ, ਮਛੰਦਰ ਗੁਰੂ ਸੀ। ਹੁਣ ਤਾਂ ਬਾਈ ਇੱਥੇ ਕਿਸੇ ਗੋਰਖ ਦੀ ਵੀ ਨਹੀਂ ਸੁਣਨੀ ਕਿਸੇ ਨੇ। ਤੇ ਜਿਹੜੇ ਮਛੰਦਰ ਮਛੁੰਦਰ ਨੇ ਨਾ, ਉਹ ਇੱਥੇ ਜਿਹੜਾ ਖਾਸ ਕਰਕੇ ਆ ਵੈਸਟਰਨ ਜਿਹੜਾ ਸੱਭਿਆਚਾਰ ਆ, ਵੈਸਟਰਨ ਕਲਚਰ ਆ ਜਿਹੜਾ, ਉਹਦੇ ਵਿੱਚ ਇਸਤਰੀ ਦੀ ਪ੍ਰਧਾਨਤਾ ਵਾ। ਜਿੱਥੋਂ ਤੱਕ ਬਰਾਬਰਤਾ ਦੀ ਗੱਲ ਸੀਗੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ ਵਾਲੀ ਗੱਲ ਸਮਝ ਆਉਂਦੀ ਆ, ਆਪਾਂ ਵੀ ਉਹਦੇ ਹਿੱਤ 'ਚ ਆ। ਪਰ ਨਾਲ ਦੀ ਨਾਲ ਦੂਜੇ ਹੁਕਮ ਵੀ ਸੀ, ਕੱਢ ਕਸੀਦਾਂ ਪਹਿਰੇ ਚੋਲੀ ਤਾਂ ਤੂੰ ਜਾਣੇ ਨਾਰੀ। ਇਸਤਰੀ ਤਵ ਖਤਮ ਹੁੰਦਾ ਜਾਂਦਾ। ਜਿਹੜਾ ਨਾ ਪੱਛਮੀ ਪੰਜਾਬ ਵਾਲੇ ਨਹੀਂ ਕਹਿੰਦੇ, ਬੁੱਢੀ ਦੇ ਥੱਲੇ ਲੱਗਿਆ, ਮਾਫ ਕਰਨਾ, ਇੱਥੇ ਸਾਰੇ ਲੱਗੇ ਹੋਏ ਆ। ਬੜੇ ਨੇ ਲੋਕ ਜਿਹੜੇ ਮੁੜਨਾ ਚਾਹੁੰਦੇ ਆ, ਬੰਦੇ ਹੈਗੇ ਆ ਮਰਦ, ਜਿਹੜੇ ਮਰਦ ਹਜ਼ਰਾਤ, ਉਹ ਮੁੜਨਾ ਚਾਹੁੰਦੇ ਆ, ਪਰ ਲਿਖਾ ਕੇ ਲੈ ਲਓ, ਬਹੁਤ ਘੱਟ ਬੀਬੀਆਂ ਨੇ, ਬਹੁਤ ਘੱਟ ਇਸਤਰੀਆਂ ਨੇ ਜਿਹੜੀਆਂ ਮੁੜਨਾ ਚਾਹੁੰਦੀਆਂ ਹੁਣ, ਕਦੇ ਨਹੀਂ। ਕਿਉਂਕਿ ਬਾਹਰ ਇੱਕ ਹਵਾ ਚੱਲਦੀ ਆ, ਜਿਹਨੂੰ ਸਾਡੀਆਂ ਬੀਬੀਆਂ ਭੈਣਾਂ, ਸਾਡੀਆਂ ਇਸਤਰੀਆਂ ਨੂੰ ਆਜ਼ਾਦੀ ਦੀ ਹਵਾ ਸਮਝਦੀਆਂ ਨੇ, ਪਰ ਉਹ ਨਹੀਂ ਸੋਚਦੀਆਂ ਵੀ ਇਹ ਹਵਾ ਬਾਜ਼ਾਰ ਨੇ ਚਲਾਈ ਆ। ਆਜ਼ਾਦ ਔਰਤ ਅੱਜ ਬਾਜ਼ਾਰ ਨੇ ਆਪਣੀ ਗ੍ਰਿਫਤ ਵਿੱਚ ਇੰਨੀ ਕੁ ਕੈਦ ਕਰ ਲਈ ਆ ਕਿ ਇਹ ਆਪਣੇ ਪ੍ਰੋਡਕਟ ਵੇਚਣ ਦਾ ਸਾਧਨ ਬਣਾ ਲਿਆ ਉਹਨੂੰ। ਤੁਸੀਂ ਸਾਰੇ ਜਾਣਦੇ ਹੋ, ਇਕੱਲੇ ਮਤਲਬ ਇਸਤਰੀ ਦੇ ਸੰਬੰਧ ਦੇ ਵਿੱਚ ਜਿਹੜੀਆਂ ਚੀਜ਼ਾਂ ਯੂਜ਼ 'ਚ ਆਉਂਦੀਆਂ ਨੇ, ਇਕੱਲੀਆਂ ਉਹਨਾਂ ਦੀ ਗੱਲ ਨਹੀਂ। ਉੱਥੇ ਤਾਂ ਮੰਨੀ ਗੱਲ, ਟੈਲੀਵਿਜ਼ਨਾਂ 'ਚ ਮਸ਼ਹੂਰੀਆਂ ਆਉਂਦੀਆਂ। ਕੱਲ੍ਹ ਆਪਾਂ ਬੁੱਧੂ ਬਾਕਸ ਦੀ ਗੱਲ ਕਰਦੇ ਸੀ ਵੀ ਜਿਹੜੀਆਂ ਇਸਤਰੀ ਦੇ ਵਸਤੂਆਂ ਲੋੜ ਦੀਆਂ ਨੇ, ਉੱਥੇ ਤਾਂ ਮੰਨੀ ਗੱਲ। ਹੁਣ ਸ਼ੇਵ ਦੀ ਮਸ਼ਹੂਰੀ ਹੁੰਦੀ ਆ, ਬੰਦੇ ਕਰਦੇ ਆ ਇੱਧਰਲੇ ਵੈਸਟਰਨ, ਤੇ ਉਹ ਬੰਦੇ ਦੀ ਗੱਲ੍ਹ ਤੇ ਹੱਥ ਫਿਰ ਬੀਬੀ ਫੇਰਦੀ ਆ ਆ ਕੇ। ਪ੍ਰਭਾਵ ਜਾਂਦਾ ਨਾ ਇਹਨਾਂ ਗੱਲਾਂ ਦਾ। ਬਾਜ਼ਾਰ ਘਰ ਘਰ 'ਚ ਵੜ ਚੁੱਕਾ। ਬਾਜ਼ਾਰ ਸਾਡਾ ਖਾਣਾ, ਪੀਣਾ, ਪਹਿਨਣਾ, ਪੱਚਰਨਾ ਸਾਰਾ ਕੁਛ ਤੈਅ ਕਰ ਰਿਹਾ।
ਸੋ ਭਰਾਓ, ਕੋਸ਼ਿਸ਼ ਦੇ ਵਿੱਚ ਤਾਂ ਹੈਗੇ ਨੇ ਕਈ। ਹੁਣ ਉਹਦੇ ਕਹਿਣ ਨੂੰ ਆਪਣੇ ਆਪ 'ਤੇ ਵੀ ਹਾਸਾ ਆਉਂਦਾ ਹੈ, ਤਾਂ ਗੱਲ ਨੁਕਸਾਨਦਾਇਕ ਇਹ। ਕੋਸ਼ਿਸ਼ 'ਚ ਹੈਗੇ ਆ ਬੜੇ ਬੰਦੇ ਜਿਹੜੇ ਚਾਹੁੰਦੇ ਆ ਵਾਪਸੀ ਕੀਤੀ ਜਾਵੇ, ਪਰ ਬੀਬੀਆਂ ਬਹੁਤ ਘੱਟ ਨੇ, ਨਹੀਂ ਕਰਨਗੀਆਂ, ਕਿਉਂਕਿ ਉਹਨਾਂ ਨੂੰ ਜਿਹੜੀ ਬਾਹਰ ਹਵਾ ਲੱਗੀ ਆ, ਉਹ ਆਜ਼ਾਦੀ ਦੀ ਆ। ਹੈ ਬੇਸਿਕਲੀ ਉਹ ਕਹਿਣ ਨੂੰ ਆਜ਼ਾਦੀ ਦੀ ਆ, ਉਹ ਨਹੀਂ ਸੋਚਦੀਆਂ ਵੀ ਜਿਹੜੇ ਲੋਕ ਤੁਹਾਨੂੰ ਇਹ ਗੱਲ ਕਹਿੰਦੇ ਆ ਕਿ ਔਰਤ ਤਾਂ ਪੈਰ ਦੀ ਜੁੱਤੀ ਹੁੰਦੀ ਆ, ਉਹ ਤਾਂ ਮੂਰਖ ਆ। ਮੂਰਖ ਬੰਦਾ ਵੱਧ ਤੋਂ ਵੱਧ ਤੁਹਾਨੂੰ ਜੁੱਤੀ ਬਣਾ ਲੂਗਾ। ਪਰ ਇੱਕ ਗੱਲ ਯਾਦ ਰੱਖਿਓ, ਜਿਹੜੇ ਲੋਕ ਤੁਹਾਨੂੰ ਇਹ ਗੱਲ ਕਹਿੰਦੇ ਆ ਨਾ, ਤੂੰ ਤਾਂ ਗੁਲਾਬ ਦਾ ਫੁੱਲ ਆ, ਹੈ ਨਾ, ਜਾਂ ਤੂੰ ਪਰੀ ਲੱਗਦੀ ਆ ਮੈਨੂੰ, ਉਹ ਥੋੜ੍ਹੇ ਦਿਨਾਂ ਬਾਅਦ ਉਹੀ ਪਰੀ ਆ ਜਿਹੜੀ ਨਾ ਭੇਡ ਲੱਗਣ ਲੱਗ ਜਾਂਦੀ ਹੁੰਦੀ ਆ। ਵੱਧ ਨੁਕਸਾਨਦਾਇਕ ਤੁਹਾਡੇ ਲਈ ਉਹ ਬੰਦੇ ਆ, ਉਹ ਲੋਕ ਨੇ। ਮੈਨੂੰ ਪਤਾ ਹੁਣ ਮੇਰੇ ਕਈ ਜਾਣੂ ਪਛਾਣੂ ਫੈਮਿਨਿਸਟ ਨੇ, ਉਹਨਾਂ ਦੀਆਂ ਕਾਲਾਂ ਵੀ ਮੈਨੂੰ ਆਉਣਗੀਆਂ। ਸੋ ਬਹੁਤ ਸੋਚਣਾ ਚਾਹੀਦਾ ਸੀ ਸਾਨੂੰ ਉਹਨਾਂ ਦਿਨਾਂ ਵਿੱਚ। ਮੈਂ ਤਾਂ ਆਪਣੇ ਕਈ ਜਾਣੂ ਪਛਾਣੂ ਕੋਲੇ ਪਿੱਟਿਆ ਵੀ ਆ ਕਿ ਭਾਈ ਬੀਬੀਆਂ ਨੂੰ, ਕੁੜੀਆਂ ਨੂੰ ਇਕੱਲੀਆਂ ਨੂੰ ਨਾ ਭੇਜੋ, ਅਤੇ ਦੂਜਾ ਜੇ ਤੁਸੀਂ ਇੱਥੇ ਆਉਂਦੇ ਵੀ ਹੋ ਤਾਂ ਪੱਕੇ ਟਿਕਾਣੇ ਨਾ ਬਣਾ ਕੇ ਰਹੋ। ਪਰ ਇਹ ਥਾਂ ਹੀ ਇਹੋ ਜਿਹੀ ਆ ਗੁਰਮੁਖੋ। ਮੈਂ ਜਿੱਦਣ ਇੱਧਰ ਨੂੰ ਆਇਆ ਅਤੇ ਮੈਨੂੰ ਯਾਦ ਆ, ਮੈਂ ਜਸਵੰਤ ਕੰਵਲ ਨੂੰ ਮਿਲਣ ਗਿਆ, ਬਾਪੂ ਜਸਵੰਤ ਸਿੰਘ ਕੰਵਲ ਢੁੱਡੀਕੇ ਵਾਲੇ, ਮੇਰੇ ਲਿਖਣ ਦੇ ਉਸਤਾਦ ਉਹ ਨੇ। ਮੈਂ ਉਹਨਾਂ ਤੋਂ ਲਿਖਣਾ ਸਿੱਖਿਆ, ਕਹਾਣੀਆਂ ਉਹਨਾਂ ਨੂੰ ਪਹਿਲਾਂ ਆਪਣੀਆਂ ਸੁਣਾਉਣੀਆਂ ਸ਼ੁਰੂ ਕੀਤੀਆਂ ਜਾ ਕੇ, ਫਿਰ ਹੌਲੀ ਹੌਲੀ ਨਾਵਲ ਵਾਲੇ ਪਾਸੇ ਨੂੰ ਆਇਆ, ਉਹਨਾਂ ਨੂੰ ਪੜ੍ਹਿਆ, ਉਹਨਾਂ ਦਾ ਅਸਰ ਵੀ ਆ, ਮੈਂ ਇਹ ਗੱਲ ਮੰਨਦਾ ਮੇਰੀ ਬੋਲੀ 'ਤੇ, ਕਿਉਂਕਿ ਇਲਾਕਾ ਇੱਕ ਆ, ਮੋਗਾ ਜਗਰਾਵਾਂ ਇੱਕੋ ਇਲਾਕਾ। ਸੋ ਜਦੋਂ ਉਹਨਾਂ ਨੂੰ ਮੈਂ ਮਿਲਣ ਗਿਆ ਤਾਂ ਮੈਂ ਕਿਹਾ, ਬਾਪੂ ਜੀ, ਮੈਂ ਚੱਲਿਆ ਵਾਂ ਅਮਰੀਕਾ ਨੂੰ। ਅਤੇ ਅੱਗੇ ਚਾਹ ਪਿਆਉਂਦੇ ਹੁੰਦੇ ਆ, ਉਦੋਂ ਕਹਿੰਦੇ ਵੀ ਚਾਹ ਰੱਖ ਦੇ ਇੱਥੇ, ਕਹਿੰਦੇ ਜਾ। ਮੈਂ ਕਿਹਾ, ਬਾਪੂ ਬੜਾ ਕਰਖਤ ਹੋ ਗਿਆ, ਕੀ ਗੱਲ? ਕਹਿੰਦਾ, ਲੂਣ ਦੀ ਖਾਣ 'ਚ ਸਾਰੇ ਲੂਣ, ਜੰਗਲ ਗਏ ਨਾ ਬੌੜਦੇ, ਜੋਗੀ ਕਿਹਦੇ ਮਿੱਤ। ਜੋਗੀ ਤਾਂ ਫਿਰ ਵੀ ਉਹ ਕਿਤੇ ਨਾ ਕਿਤੇ ਚਰਖੇ ਦੀ ਕੂਕ ਸੁਣ ਕੇ ਉਤਰ ਆਉਂਦਾ ਹੁੰਦਾ ਸੀ ਨਾ, ਇੱਥੇ ਨਹੀਂ ਬਾਈ ਉਹ, ਇੱਥੇ ਤਾਂ ਬੜਾ ਵੱਡਾ ਹੌਸਲਾ ਚਾਹੀਦਾ, ਬਹੁਤ ਵੱਡਾ ਹੌਸਲਾ। ਇਹਨਾਂ ਨੇ ਗਧੀ ਗੇੜੀ ਇਹੋ ਜਿਹਾ ਰਚਿਆ ਹੋਇਆ, ਜਿਹੜੇ ਬੰਦੇ ਆਉਣਾ ਵੀ ਚਾਹੁਣਗੇ, ਉਹ ਸਾਰਾ ਕੁਛ ਐਂ ਸਮਝ ਲਓ ਵੀ ਤਿਆਗੀ ਹੋ ਕੇ ਆਉਣਾ ਪੈਂਦਾ। ਹਾਂ, ਇੱਕ ਗੱਲ ਜ਼ਰੂਰ ਆ, ਅਸੀਂ ਵਾਰ-ਵਾਰ ਇੱਕੋ ਗੱਲ ਕਰਦੇ ਹਾਂ ਵੀ ਜਿਹੜੇ ਗਦਰ ਲਹਿਰ ਦੇ ਵਿੱਚ ਬਾਹਰਲਿਆਂ ਨੇ ਬੜਾ ਹਿੱਸਾ ਪਾਇਆ, ਜਾਂ ਸਾਡੇ ਜਿਹੜੇ ਵਿਦਵਾਨ ਸੱਜਣ ਨੇ ਉਹ ਯਹੂਦੀਆਂ ਦੀ ਉਦਾਹਰਨ ਬਹੁਤ ਦਿੰਦੇ ਆ, ਹੈ ਨਾ, ਕਿ ਉਹਨਾਂ ਨੇ ਥਾਂ ਥਾਂ ਤੋਂ ਮਤਲਬ ਜਦੋਂ ਇਹ ਦੇਖ ਲਿਆ ਵੀ ਨਹੀਂ, ਫਿਰ ਆਪਣੇ ਵਤਨ ਵੱਲ ਨੂੰ ਵਾਪਸੀਆਂ ਕੀਤੀਆਂ। ਯਹੂਦੀ ਸਿਆਣੇ ਸੀ। ਜਿਹੜੀ ਵੀ ਕੌਮ, ਜਿਹੜਾ ਵੀ ਕਬੀਲਾ ਜਿੱਥੇ ਪੈਦਾ ਹੁੰਦਾ, ਉੱਥੇ ਹੀ ਸਰਵਾਈਵ ਕਰਦਾ। ਜੇ ਉਸ ਥਾਂ ਨੂੰ ਛੱਡ ਜਾਂਦਾ ਨਾ, ਉਹ ਬਹੁਤ ਘੱਟ ਚਾਂਸ ਹੁੰਦੇ ਆ ਸਰਵਾਈਵ ਕਰਨ ਦੇ, ਬਹੁਤ ਘੱਟ ਚਾਂਸ ਹੁੰਦੇ ਆ। ਇੱਕ ਜਾਂ ਦੋ ਪੀੜ੍ਹੀਆਂ ਅਸੀਂ ਜ਼ੋਰ ਜ਼ਾਰ ਲਾ ਕੇ ਇੱਥੇ ਬਚਾਈ ਜਾਂਦੇ ਹਾਂ, ਸਾਰੇ ਜਣੇ ਲੱਗੇ ਆਪੋ ਆਪਣੇ ਤਰੀਕੇ ਦੇ ਨਾਲ। ਮੈਂ ਪਹਿਲਾਂ ਵੀ ਗੱਲਾਂ ਕੀਤੀਆਂ ਸੀ ਵੀ ਸਾਡੇ ਕੋਲ ਹੈਗੇ ਆ, ਪਰ ਪਲਾਸਟਿਕ ਦੇ ਫੁੱਲ ਹੀ ਆ ਸਾਡੇ ਕੋਲੇ। ਸੋ ਹਲੇ ਵੀ ਜਿਹੜੇ ਸੱਜਣ ਇੱਥੇ ਵਿਦੇਸ਼ਾਂ ਦੇ ਵਿੱਚ ਨੇ, ਕੋਸ਼ਿਸ਼ ਕਰੋ ਕਿ ਪੰਜਾਬ ਨੂੰ ਪੂਰਨ ਰੂਪ ਵਿੱਚ ਨਾ ਛੱਡਿਓ। ਆਪਦੀਆਂ ਜਾਇਦਾਦਾਂ ਭਾਵੇਂ 5 ਕਿੱਲੇ ਆ, 7 ਕਿੱਲੇ ਆ, 2 ਕਿੱਲੇ ਆ, ਜਿਹਦੇ ਕੋਲੇ ਵੱਧ ਨੇ, 50-60 ਨੇ, ਉਹ ਨਾ ਛੱਡੋ। ਕੱਚੇ ਤੇਰੇ ਢਾਰੇ ਤੇ ਚੁਬਾਰਿਆਂ ਦੀ ਅੱਖ ਵੇ, ਨਾ ਛੱਡੋ। ਮੈਂ ਜਾਤੀ ਹੰਕਾਰ ਦੀ ਗੱਲ ਨਹੀਂ ਕਰਦਾ। 500 ਸਾਲ ਤੋਂ ਆਪਾਂ ਸਾਡੇ ਕਬੀਲੇ ਨੇ, ਕਿਸਾਨਾਂ ਨੇ, ਜੱਟ ਕਬੀਲੇ ਨੇ ਨਾ, 500 ਸਾਲ ਤੋਂ ਹੀ ਗੁਰਮਤਿ ਦਾ ਆਪਾਂ ਇੱਧਰ ਨੂੰ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ, ਛੇਵੇਂ ਪਾਤਸ਼ਾਹ ਵੇਲੇ ਬਹੁਤ ਜ਼ਿਆਦਾ ਸਿੱਖੀ ਧਾਰਨ ਕੀਤੀ। ਪਰ ਆਪਾਂ ਸਦੀਆਂ ਤੋਂ, ਯੁੱਗਾਂ ਤੋਂ, ਪਿਛਲਿਆਂ ਤੋਂ, ਜਦੋਂ ਐਰੀਅਨ ਨਹੀਂ ਸੀ ਆਏ, ਉਸ ਧਰਤੀ ਤੇ ਰਹਿ ਰਹੇ ਹਾਂ। ਤੁਸੀਂ ਇਤਿਹਾਸ ਪੜ੍ਹ ਕੇ ਦੇਖੋ ਕਿਤੇ, ਮਹਾਂਭਾਰਤ 'ਚ ਤੁਹਾਡਾ ਜ਼ਿਕਰ ਮਿਲਦਾ। ਉਹ ਕਹਿੰਦੇ ਵੀ ਸਰਸਵਤੀ ਤੇ ਸਤਲੁਜ ਤੇ ਚਨਾਬ ਇਲਾਕੇ ਦੇ ਵਿੱਚ, ਉਹਨਾਂ ਦਰਿਆਵਾਂ ਦੇ ਇਲਾਕੇ ਦੇ ਵਿੱਚ ਇੱਕ ਜਾਤੀ ਪਾਈ ਜਾਂਦੀ ਆ, ਜਿਨ੍ਹਾਂ ਦੇ ਪਿੰਡਿਆਂ ਤੇ ਵੱਡੀ ਵੱਡੀ ਜੱਤ ਆ, ਤੇ ਉਹ ਰਾਖਸ਼ਾਂ ਵਰਗੀ ਜਾਤੀ ਆ, ਐਰੀਅਨ ਨੂੰ ਟਿਕਣ ਨਹੀਂ ਦੇ ਰਹੇ ਉੱਥੇ। ਅਸੀਂ ਉਹਨਾਂ ਦੀ ਵਰਨ ਵੰਡ ਦਾ ਹਿੱਸਾ ਨਹੀਂ, ਇਸ ਗੱਲ ਦਾ ਖਾਸ ਖਿਆਲ ਰੱਖਿਓ। ਤੇ ਮਹਾਰਾਜ ਨੇ ਕਿਰਪਾ ਕੀਤੀ ਆ, ਆਪਾਂ ਨੂੰ ਆਪਦੇ ਨਾਲ ਰਲਾਇਆ, ਬਾਟੇ ਦੀ, ਖੰਡੇ ਬਾਟੇ ਦੀ ਪਾਹੁਲ ਦਿੱਤੀ, ਤੁਹਾਡਾ ਰਾਜ ਰਿਹਾ। ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਮੇਰਾ ਇੱਕ ਮਿੱਤਰ ਫੋਨ ਕੀਤਾ, ਕਹਿੰਦਾ, ਮੈਂ ਕਿਹਾ ਵੀ ਕੀ ਕਰ ਰਿਹਾ? ਕਹਿੰਦਾ ਥਾਂ ਭਾਲ ਰਿਹਾ। ਮੈਂ ਕਿਹਾ ਕਾਹਦੇ ਵਾਸਤੇ? ਕਹਿੰਦਾ ਟਰੱਕ ਪਾਰਕ ਕਰਨਾ।
ਮੇਰੇ ਦਿਮਾਗ 'ਚ ਆਇਆ, ਦੇਖ ਲਓ, ਮਹਾਰਾਜਾ ਰਣਜੀਤ ਸਿੰਘ ਦੀ ਕਲਗੀ ਦਾ ਮੋਤੀ, ਮਹਾਰਾਜਾ ਰਣਜੀਤ ਸਿੰਘ ਦੀ, ਮਹਾਰਾਜਾ ਦਲੀਪ ਸਿੰਘ ਦੀ ਦਸਤਾਰ ਦਾ ਲੜ ਅੱਜ ਟਰੱਕ ਸਟਾਪਾਂ 'ਤੇ ਅਸੀਂ ਭਰਾਵੋ ਥਾਂ ਭਾਲਦੇ ਹਾਂ ਤੇ ਸਾਨੂੰ ਉਠਾ ਕੇ ਕਹਿ ਦਿੰਦੇ ਆ ਕਈ ਵਾਰੀ, "No, it's not your place." ਸੋ ਇੰਨੀਆਂ ਕੁ ਬੇਨਤੀਆਂ। ਡਾਚੀ ਵਾਲਿਆ ਮੋੜ ਮੁਹਾਰ ਵੇ, ਮੁਹਾਰਾਂ ਤਾਂ ਮੋੜਨੀਆਂ ਹੀ ਪੈਣੀਆਂ, ਅੱਜ ਨਾ ਮੋੜੀਏ ਕੱਲ੍ਹ ਨੂੰ। ਇਹ ਗੱਲ ਯਾਦ ਰੱਖਿਓ। ਹੋਰ ਬੰਦੇ ਇੱਥੇ ਆਪਣੇ ਬਹੁਤ ਇੱਕ ਦੂਜੇ 'ਚ ਵੱਜਦੇ ਫਿਰਦੇ ਆ। ਪੰਜਾਬੀਆਂ ਦੀ ਗਿਣਤੀ ਬਹੁਤ ਹੋ ਗਈ ਆ। ਬੰਦਿਆਂ ਦੀ ਆਪਣੀ ਇੱਕ ਵੈਲਿਊ ਹੁੰਦੀ ਆ, ਮੈਂ ਉਹਦੇ ਤੋਂ ਮੁਨਕਰ ਨਹੀਂ, ਪਰ ਜਿਨ੍ਹਾਂ ਰਾਹਾਂ ਦੇ ਉੱਤੇ ਤੁਹਾਡੇ ਵੱਡੇ ਵਡੇਰੇ, ਜਿਨ੍ਹਾਂ ਖੇਤਾਂ ਵਿੱਚ ਉਹਨਾਂ ਨੇ ਹਲ ਵਾਹਿਆ, ਜਿਨ੍ਹਾਂ ਖੇਤਾਂ 'ਚ ਉਹਨਾਂ ਨੇ ਖਾਦਾਂ ਖਿਲਾਰੀਆਂ, ਜਿਹੜੇ ਰਾਹਾਂ 'ਤੇ ਤੁਹਾਡੀਆਂ ਮਾਵਾਂ, ਤੁਹਾਡੀਆਂ ਦਾਦੀਆਂ ਉਹਨਾਂ ਦੇ ਭੱਤੇ ਲੈ ਕੇ ਜਾਂਦੀਆਂ ਰਹੀਆਂ, ਤੇ ਜੱਟੀ 15 ਮੁਰੱਬਿਆਂ ਵਾਲੀ ਭੱਤਾ ਲੈ ਕੇ ਖੇਤ ਨੂੰ ਚੱਲੀ। ਤੇ ਹੁਣ ਐਮਾਜ਼ੋਨ 'ਚ ਲੱਗੀ ਹੋਈ ਆ ਜੱਟੀ ਤੇ ਟੰਗਾਂ ਵਿੰਗੀਆਂ ਹੋਈਆਂ ਪਈਆਂ। ਸੋ ਆਪਦਾ ਅਸਲਾ ਨਾ ਭੁੱਲੋ। ਜੇ ਭੁੱਲ ਗਏ ਤਾਂ ਸਮਝ ਲਓ ਤੁਹਾਨੂੰ ਕਿਸੇ ਗੋਰਖ ਨੇ ਨਹੀਂ ਆਉਣਾ। ਜਾਗ ਮਛੰਦਰਾ ਗੋਰਖ ਆਏ। ਇਹ ਤ੍ਰੀਆ ਰਾਜ ਆ ਮਿੱਤਰੋ, ਫਸ ਗਏ ਅਸੀਂ ਇੱਥੇ ਆ ਕੇ ਬਹੁਤ ਭੈੜੇ ਤਰੀਕੇ ਦੇ ਨਾਲ। ਸੋ ਇੰਨੀਆਂ ਕੁ ਬੇਨਤੀਆਂ ਨੇ, ਜਿਹੜੇ ਹੌਸਲਾ ਕਰ ਸਕਦੇ ਆ, ਜਿਨ੍ਹਾਂ ਕੋਲੇ ਬਲ ਹੈ, ਤਾਕਤ ਹੈ, ਜਿਨ੍ਹਾਂ ਦਾ ਦਿਮਾਗ ਕੰਮ ਕਰਦਾ, ਜਿੰਨੀ ਜਲਦੀ ਹੋ ਸਕਦਾ ਪੰਜਾਬ ਨੂੰ ਮੁਹਾਰਾਂ ਘੱਤੋ। ਘੱਤੀਆਂ ਵੀ ਨੇ ਕਈ ਬੰਦਿਆਂ ਨੇ, ਵਧੀਆ ਕੀਤਾ। ਨਹੀਂ ਇੱਥੇ ਤਾਂ ਖੂਹ ਦੀ ਮਿੱਟੀ ਖੂਹ ਨੂੰ ਲਵਾਈ ਜਾਣੀ ਆ। ਸੋ ਇੰਨੀ ਕੁ ਬੇਨਤੀਆਂ ਨੇ, ਗਲਤੀ ਫਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।